ਲੁਧਿਆਣੇ ਦੇ ਵਿੱਚ ਅੱਜ ਵਿਰਾਸਤੀ ਖੇਡਾਂ ਨਾਲ ਸੰਬੰਧਿਤ ਇੱਕ ਇਕੱਠ ਰੱਖਿਆ ਗਿਆ। ਪੂਰੇ punjab ਤੋਂ ਲੋਕ ਇੱਥੇ ਪਹੁੰਚੇ ਨੇ। ਭਾਵੇਂ ਕਬੂਤਰਬਾਜ਼ੀ ਮੁਕਾਬਲੇ ਹੋਣ, ਬਲਦਾਂ ਦੀ ਦੌੜ ਹੋਵੇ, ਘੋੜਿਆਂ ਦੀ ਦੌੜ ਹੋਵੇ, ਵੱਖੋ ਵੱਖ ਖੇਡਾਂ ਨਾਲ ਸੰਬੰਧਿਤ ਇੱਥੇ ਅ, ਜੋ ਲੋਕ ਨੇ ਉਹ ਪਹੁੰਚੇ ਹੋਏ ਨੇ, ਜਿਹੜੇ ਇਹਨਾਂ ਖੇਡਾਂ ਦਾ ਸ਼ੌਂਕ ਰੱਖਦੇ ਆ, ਇਹਨਾਂ ਖੇਡਾਂ ਨੂੰ ਕਰਵਾਉਂਦੇ ਆ। ਤਾਂ ਇਹ ਤਸਵੀਰਾਂ ਦੇਖੋ ਤੁਸੀਂ, ਇੱਕ ਗਰਾਊਂਡ ਜਿਹੜਾ ਉਹ ਪੂਰੇ ਦਾ ਪੂਰਾ ਭਰਿਆ ਹੋਇਆ ਨਜ਼ਰ ਆ ਰਿਹਾ। ਤਾਂ ਪਿੰਡ ਭਨੋਹੜ ਦੀਆਂ ਇਹ ਤਸਵੀਰਾਂ ਨੇ, ludhiana Firozpur ਰੋਡ ਦੀਆਂ, ਜਿੱਥੇ ਗਰਾਊਂਡ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ। ਤਾਂ ਇੱਥੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਪਹੁੰਚੇ ਨੇ ਗੱਲਬਾਤ ਕਰਨ ਦੇ ਲਈ। ਤਾਂ ਅਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਅ, ਕਿ ਇੱਕ ਕੇਂਦਰ ਸਰਕਾਰ ਦੇ ਵੱਲੋਂ ਰੋਕ ਜਿਹੜੀ ਲਗਾਉਣ ਦੀ ਕੋਸ਼ਿਸ਼ ਹੋਈ ਸੀ, ਪਰ ਕਹਿੰਦੇ punjab ਸਰਕਾਰ ਦੇ ਵੱਲੋਂ ਉਸ ਖੇਡ ਨੂੰ ਹਰੀ ਝੰਡੀ ਜਿਹੜੀ ਦੇ ਦਿੱਤੀ ਗਿਆ ਕਿ ਜੋ ਵਿਰਾਸਤੀ ਖੇਡਾਂ ਨੇ ਉਹ punjab ਦੇ ਵਿੱਚ ਹੁੰਦੀਆਂ ਰਹਿਣਗੀਆਂ। punjab ਸਰਕਾਰ ਨੇ ਹਰੀ ਝੰਡੀ ਕਹਿੰਦੇ ਦਿੱਤੀ ਆ। ਤਾਂ ਹੁਣ ਅ, ਸਟੇਜ ਦੇ ਉੱਪਰ ਗਏ ਨੇ ਹਰਦੀਪ ਸਿੰਘ ਮੁੰਡੀਆਂ, ਉੱਥੇ ਵੀ ਜਾ ਕੇ ਗੱਲਬਾਤ ਕਰਨਗੇ। ਪਰ ਇਹ ਤਸਵੀਰਾਂ ਦੇਖੋ, ਇੱਕ ਵੱਡਾ ਇਕੱਠ ਜਿਹੜਾ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਵੱਖੋ ਵੱਖ ਵਿਰਾਸਤੀ ਖੇਡਾਂ ਨਾਲ ਜੁੜੇ ਜਿਹੜੇ ਲੋਕ ਨੇ ਜਾਂ ਵੱਖੋ ਵੱਖ ਵਿਰਾਸਤੀ ਖੇਡਾਂ ਦਾ ਜਿਨ੍ਹਾਂ ਨੂੰ ਸ਼ੌਂਕ ਆ, ਭਾਵੇਂ ਕਬੂਤਰਬਾਜ਼ੀ ਹੋਵੇ, ਭਾਵੇਂ ਘੋੜਿਆਂ ਦੀ ਦੌੜ ਹੋਵੇ ਜਾਂ ਫਿਰ ਬਲਦਾਂ ਦੀ ਦੌੜ ਹੋਵੇ, ਤਾਂ ਉਹਨਾਂ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਹੜੇ ਇਹਨਾਂ ਖੇਡਾਂ ਦਾ ਸ਼ੌਂਕ ਰੱਖਦੇ, ਇਹਨਾਂ ਖੇਡਾਂ ਨੂੰ ਕਰਵਾਉਂਦੇ ਆ, ਉਹ ਇੱਥੇ ਪਹੁੰਚੇ ਹੋਏ ਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ।